ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਤਵੇ ਤੇ ਪਾਈ ਪਹਿਲੀ ਰੋਟੀ ਦੇ ਨਾਲ ਇਹ ਖਾਸ ਉਪਾਅ ਕਰ ਲੈਂਦੇ ਹੋ, ਮੰਨ ਕੇ ਚੱਲੋ ਕਿ 7 ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ, ਤੁਸੀਂ ਕਰੋੜਪਤੀ ਬਣ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਕਿਉਂਕਿ ਸਾਧ ਸੰਗਤ ਜੀ, ਅਸੀਂ ਅੱਜ ਇੱਕ ਛੋਟੇ ਜਿਹੇ ਉਪਾਅ ਦੇ ਬਾਰੇ ਗੱਲ ਕਰਨ ਵਾਲੇ ਹਾਂ, ਜਿਹੜਾ ਉਪਾਅ ਤਵੇ ਦੇ ਨਾਲ ਸੰਬੰਧ ਰੱਖਦਾ ਹੈ। ਕਿਉਂਕਿ ਸਾਧ ਸੰਗਤ ਜੀ, ਤਵਾ ਤਾਂ ਹਰ ਘਰ ਵਿੱਚ ਵਰਤਿਆ ਜਾਂਦਾ ਹੈ। ਜੇਕਰ ਤੁਸੀਂ ਇੱਕ ਚੀਜ਼ ਤਵੇ ਤੇ ਰੋਜ਼ ਹੀ ਰੱਖ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਕਦੇ ਨਹੀਂ ਰਹੇਗੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਹਾਜ਼ਰੀ ਲਗਵਾਉਣੀ ਹੈ, ਤਾਂ ਕਿ ਪਰਮਾਤਮਾ ਤੁਹਾਡੇ ਤੇ ਕਿਰਪਾ ਕਰਨ। ਸਾਧ ਸੰਗਤ ਜੀ, ਬਿਨਾਂ ਕੁਝ ਕੀਤਿਆਂ ਹੀ ਤੁਸੀਂ ਧਨਵਾਨ ਬਣ ਸਕਦੇ ਹੋ, ਜੇਕਰ ਤੁਸੀਂ ਆਪਣੇ ਘਰ ਵਿੱਚ ਰਹਿ ਕੇ ਹੀ ਇਹ ਉਪਾਅ ਕਰਦੇ ਹੋ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਘਰ ਦੇ ਤਵੇ ਦੇ ਬਾਰੇ ਗੱਲ ਕਰਨ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਜਾਣਕਾਰੀ ਜਿਹੜੀ ਹੁੰਦੀ ਹੈ ਨਾ, ਹਮੇਸ਼ਾ ਖਤਰਨਾਕ ਹੁੰਦੀ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਧਿਆਨ ਵਿੱਚ ਰੱਖ ਲੈਂਦੇ ਹੋ, ਤੁਹਾਡੇ ਘਰ ਵਿੱਚ ਫਿਰ ਕਦੇ ਵੀ ਧਨ ਦੀ ਕਮੀ, ਪੈਸੇ ਦੀ ਤੋਟ ਨਹੀਂ ਹੋਵੇਗੀ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸਾ ਕਮਾ ਸਕਦੇ ਹੋ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨੂੰ ਨਹੀਂ ਹੋਣ ਦੇਵੇਗਾ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਤਾਂ। ਸਾਧ ਸੰਗਤ ਜੀ, ਤਵਾ ਤਾਂ ਹਰ ਘਰ ਵਿੱਚ ਵਰਤਿਆ ਜਾਂਦਾ ਹੈ। ਇਸ ਦਾ ਖਾਸ ਮਹੱਤਵ ਖਾਣਾ ਬਣਾਉਣ ਤੱਕ ਨਹੀਂ, ਸਗੋਂ ਵਾਸਤੂ ਸ਼ਾਸਤਰ ਦੇ ਅਨੁਸਾਰ ਵੀ ਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਤਵੇ ਨੂੰ ਤੁਸੀਂ ਇਸ ਵਿਧੀ ਦੇ ਨਾਲ, ਇਸ ਨਿਯਮ ਦੇ ਅਨੁਸਾਰ ਘਰ ਵਿੱਚ ਰੱਖਦੇ ਹੋ, ਇਹ ਬੜਾ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਹ ਤੁਹਾਨੂੰ ਬਹੁਤ ਜ਼ਿਆਦਾ ਫਲ ਦਿੰਦਾ ਹੈ। ਇਸ ਦੇ ਉਲਟ ਜੇਕਰ ਤਵੇ ਨੂੰ ਰੱਖਦੇ ਸਮੇਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੀ ਤੁਸੀਂ ਕੁਝ ਅਣਦੇਖੀ ਕਰ ਦਿੰਦੇ ਹੋ ਤਾਂ ਘਰ ਵਿੱਚ ਕੋਈ ਸਮੱਸਿਆ ਦਾ ਕਾਰਨ ਬਣ ਸਕਦਾ ਹੈ, ਘਰ ਵਿੱਚ ਕਲੇਸ਼ ਹੋ ਸਕਦਾ ਹੈ। ਰਸੋਈ ਦੇ ਵਿੱਚ ਤਵਾ ਰੱਖਣ ਬਾਰੇ ਜ਼ਿਆਦਾ ਨਿਯਮ ਦੱਸੇ ਜਾਂਦੇ ਹਨ। ਜੇਕਰ ਅਸੀਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਸਾਨੂੰ ਸਿਹਤ ਸੰਬੰਧੀ ਵੀ ਮੁਸ਼ਕਿਲਾਂ ਆਉਂਦੀਆਂ ਹਨ। ਸਾਧ ਸੰਗਤ ਜੀ, ਇਸ ਲਈ ਹਮੇਸ਼ਾ ਘਰ ਦੇ ਵਿੱਚ ਬਰਕਤ, ਤੰਦਰੁਸਤੀ ਰੱਖਣ ਦੇ ਲਈ ਇਹਨਾਂ ਨਿਯਮਾਂ ਦਾ ਪਾਲਣ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਲਈ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਸੁਣਨਾ ਹੈ। ਅਸੀਂ ਜੋ ਵੀ ਉਹ ਗਲਤੀ ਕਰ ਰਹੇ ਹਾਂ, ਉਹ ਅਸੀਂ ਅੱਗੇ ਤੋਂ ਗਲਤੀ ਨਾ ਕਰ ਸਕੀਏ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਰਾਤ ਦੇ ਸਮੇਂ ਖਾਣਾ ਬਣਾਉਣ ਤੋਂ ਪਹਿਲਾਂ ਤਵੇ ਨੂੰ ਸਾਫ਼ ਕਰਨਾ ਚਾਹੀਦਾ ਹੈ। ਤਵੇ ਨੂੰ ਰਾਤ ਸਮੇਂ ਸਾਫ਼ ਕਰਕੇ ਹੀ ਸੌਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਇਸ ਨੂੰ ਗੰਦਾ ਰੱਖ ਕੇ ਸੌਂ ਜਾਂਦੇ ਹਾਂ, ਇਸ ਨਾਲ ਘਰ ਵਿੱਚ ਬੱਚੇ ਅਕਸਰ ਬਿਮਾਰ ਰਹਿੰਦੇ ਹਨ। ਇਸ ਲਈ ਤਵੇ ਨੂੰ ਸਾਫ਼ ਕਰਨਾ ਬੜਾ ਜ਼ਰੂਰੀ ਹੁੰਦਾ ਹੈ।
ਨੰਬਰ ਅਗਲਾ ਹੈ ਜੀ ਕਿ ਸਵੇਰ ਦੇ ਸਮੇਂ ਜਦੋਂ ਵੀ ਤਵੇ ਦੀ ਵਰਤੋਂ ਕਰਦੇ ਹੋ, ਹਮੇਸ਼ਾ ਸਾਫ਼ ਸੁਥਰਾ ਕਰਕੇ ਹੀ ਵਰਤੋਂ ਕਰਿਆ ਕਰੋ। ਭਾਵ ਕਿ ਰੋਟੀ ਬਣਾਉਣ ਤੋਂ ਪਹਿਲਾਂ ਉਸ ਉੱਪਰ ਥੋੜ੍ਹਾ ਜਿਹਾ ਨਮਕ ਪਾ ਲਿਆ ਕਰੋ। ਇਸ ਤਰ੍ਹਾਂ ਘਰ ਵਿੱਚ ਜਿਹੜੀ ਨਕਾਰਾਤਮਕ ਸ਼ਕਤੀ ਹੁੰਦੀ ਹੈ, ਖਤਮ ਹੋ ਜਾਂਦੀ ਹੈ। ਨੰਬਰ 3 ਹੈ ਜੀ ਕਿ ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਪਹਿਲੀ ਹੀ ਰੋਟੀ ਗਿਣ ਕੇ ਤੇ ਆਖਰੀ ਰੋਟੀ ਤੁਸੀਂ ਕੁੱਤੇ ਲਈ ਜ਼ਰੂਰ ਕੱਢਣੀ ਹੈ। ਇਸ ਦੇ ਨਾਲ ਘਰ ਵਿੱਚ ਬਰਕਤ ਆ ਜਾਂਦੀ ਹੈ। ਅਗਲੀ ਗੱਲ ਹੈ ਜੀ ਕਿ ਆਪਣੇ ਘਰ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੂਧਾ ਨਹੀਂ ਮਾਰਨਾ ਚਾਹੀਦਾ। ਇਸ ਨੂੰ ਮੂਧਾ ਰੱਖਣ ਦੇ ਨਾਲ ਸਾਡੇ ਘਰ ਵਿੱਚ ਕਲੇਸ਼ ਦਿਨ ਬ ਦਿਨ ਵੱਧਦੇ ਜਾਂਦੇ ਹਨ। ਅਗਲੀ ਗੱਲ ਹੈ ਜੀ ਕਿ ਜਦੋਂ ਵੀ ਤੁਸੀਂ ਰਸੋਈ ਦੇ ਤਵੇ ਦਾ ਇਸਤੇਮਾਲ ਕਰਕੇ ਹਟ ਜਾਂਦੇ ਹੋ, ਉਸ ਨੂੰ ਤੁਰੰਤ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਅਜਿਹੀ ਜਗ੍ਹਾ ਤੇ ਰੱਖੋ ਜਿਸ ਜਗ੍ਹਾ ਤੇ ਉਸ ਨੂੰ ਕੋਈ ਵੀ ਨਾ ਵੇਖ ਸਕੇ। ਸਾਧ ਸੰਗਤ ਜੀ, ਜੇਕਰ ਤੁਸੀਂ ਉਸ ਨੂੰ ਸਾਹਮਣੇ ਹੀ ਰੱਖ ਦਿੰਦੇ ਹੋ, ਇਸ ਦੇ ਨਾਲ ਘਰ ਦਾ ਮੁਖੀ ਜਾਂ ਫਿਰ ਪਤੀ ਦੀ ਸਿਹਤ ਖਰਾਬ ਹੋ ਜਾਂਦੀ ਹੈ। ਅਗਲਾ ਨੰਬਰ ਹੈ ਸਾਧ ਸੰਗਤ ਜੀ ਕਿ ਗਰਮ ਤਵੇ ਦੇ ਉੱਪਰ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਸ ਵਿੱਚ ਨਿਕਲਣ ਵਾਲੀ ਆਵਾਜ਼ ਤੁਹਾਡੀਆਂ ਮੁਸ਼ਕਿਲਾਂ ਦਾ ਕਾਰਨ ਬਣ ਸਕਦੀ ਹੈ। ਅਗਲੀ ਗੱਲ ਹੈ ਜੀ ਕਿ ਤਵੇ ਨੂੰ ਹਮੇਸ਼ਾ ਹੀ ਚਮਕਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਦਾ ਸੰਬੰਧ ਸਾਡੀ ਕਿਸਮਤ ਨਾਲ ਹੁੰਦਾ ਹੈ। ਤਵਾ ਜਿੰਨਾ ਹੀ ਚਮਕੇਗਾ, ਉਨੀ ਸਾਡੀ ਕਿਸਮਤ ਚਮਕੇਗੀ। ਫਿਰ ਕੜਾਹੀ ਨੂੰ ਤਿੱਖੀ ਚੀਜ਼ ਦੇ ਨਾਲ ਕਦੇ ਖੁਰਚਣਾ ਨਹੀਂ ਚਾਹੀਦਾ। ਨਾਲ ਹੀ ਇਸ ਨੂੰ ਕਦੇ ਵੀ ਜੂਠਾ ਨਹੀਂ ਰੱਖ ਕੇ ਸੌਣਾ ਚਾਹੀਦਾ। ਅਗਲੀ ਗੱਲ ਹੈ ਸਾਧ ਸੰਗਤ ਜੀ ਕਿ ਜਦੋਂ ਵੀ ਤੁਸੀਂ ਤਵਾ ਵਰਤਦੇ ਹੋ, ਹਮੇਸ਼ਾ ਲੋਹੇ ਦਾ ਹੀ ਵਰਤਿਆ ਕਰੋ, ਜੋ ਸਿਹਤ ਲਈ ਤੁਹਾਡੇ ਚੰਗਾ ਹੋਵੇਗਾ। ਤੁਹਾਡੀ ਜ਼ਿੰਦਗੀ ਵਿੱਚ ਲੋਹੇ ਦੀ ਘਾਟ ਨਹੀਂ ਹੋਵੇਗੀ, ਭਾਵ ਕਿ ਸਰੀਰ ਵਿੱਚ ਲੋਹੇ ਦੀ ਕਮੀ ਨਹੀਂ ਹੋਵੇਗੀ। ਕਦੇ ਵੀ ਨੌਨ ਸਟਿਕ ਜਾਂ ਫਿਰ ਕਿਸੇ ਹੋਰ ਧਾਤੂ ਦੇ ਬਣੇ ਤਵੇ ਦਾ ਇਸਤੇਮਾਲ ਨਾ ਕਰਿਆ ਕਰੋ। ਕਿਸੇ ਹੋਰ ਧਾਤੂ ਦੇ ਬਣੇ ਹੋਏ ਤਵੇ ਦਾ ਇਸਤੇਮਾਲ ਨਾ ਕਰਿਆ ਕਰੋ। ਅਗਲੀ ਗੱਲ ਹੈ ਜੀ, ਜੇਕਰ ਤੁਸੀਂ ਤਵੇ ਨੂੰ ਗਰਮ ਕਰਕੇ ਉਸ ਉੱਪਰ ਰੋਟੀ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹੋ, ਤਾਂ ਇਹ ਤੁਹਾਡੇ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਰਹਿਣ ਦੇਵੇਗਾ। ਨਾਲ ਹੀ ਤੁਹਾਡਾ ਸਾਰਾ ਵਾਸਤੂ ਦੋਸ਼ ਹਮੇਸ਼ਾ ਲਈ ਖਤਮ ਹੋ ਜਾਵੇਗਾ। ਅਗਲੀ ਗੱਲ ਹੈ ਜੀ, ਕਈ ਔਰਤਾਂ ਨੂੰ ਆਦਤ ਹੁੰਦੀ ਹੈ, ਉਹ ਗਰਮ ਤਵੇ ਦੇ ਉੱਪਰ ਪਾਣੀ ਪਾ ਦਿੰਦੀਆਂ ਹਨ। ਜੇਕਰ ਤੁਸੀਂ ਇੱਦਾਂ ਕਰਦੇ ਹੋ, ਇਸ ਆਦਤ ਨੂੰ ਅੱਜ ਹੀ ਛੱਡ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਬੜੀਆਂ ਹੀ ਮੁਸ਼ਕਿਲਾਂ ਵੱਧ ਸਕਦੀਆਂ ਹਨ। ਅਗਲੀ ਗੱਲ ਹੈ ਜੀ ਕਿ ਤਵੇ ਨੂੰ ਸਾਫ਼ ਕਰਨ ਦੇ ਲਈ ਸਾਬਣ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਹਫ਼ਤੇ ਦੇ ਵਿੱਚ ਤਵੇ ਦੇ ਉੱਪਰ ਨਿੰਬੂ ਜਾਂ ਮਿੱਠਾ ਸੋਡਾ ਪਾ ਕੇ ਫਿਰ ਸਿਰਕਾ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲੈਣਾ ਚਾਹੀਦਾ ਹੈ। ਇਸ ਨਾਲ ਤਵੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਜੋ ਹਮੇਸ਼ਾ ਹੀ ਸਾਫ਼ ਰਹੇਗਾ। ਅਗਲੀ ਗੱਲ ਹੈ ਜੀ ਕਿ ਤਵੇ ਨੂੰ ਕਦੇ ਵੀ ਚੁੱਲ੍ਹੇ ਉੱਪਰ ਨਾ ਛੱਡਿਆ ਕਰੋ। ਇਸ ਤੋਂ ਇਲਾਵਾ ਇਸ ਨੂੰ ਕਦੇ ਵੀ ਖੜ੍ਹਾ ਕਰਕੇ ਨਾ ਰੱਖਿਆ ਕਰੋ। ਇਸ ਨਾਲ ਘਰ ਵਿੱਚ ਲੜਾਈ ਦਿਨ ਬ ਦਿਨ ਵੱਧਦੀ ਜਾਂਦੀ ਹੈ। ਅਗਲੀ ਗੱਲ ਹੈ ਜੀ ਕਿ ਜਲੇ ਹੋਏ ਤਵੇ ਦਾ ਕਦੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ, ਸਾਡੀ ਜ਼ਿੰਦਗੀ ਤੇ ਕਿਸਮਤ ਨੂੰ ਵਿਗਾੜ ਸਕਦਾ ਹੈ। ਤੇ ਕਦੇ ਵੀ ਟੁੱਟੇ ਹੋਏ ਬਰਤਨ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਸਾਡੀ ਜ਼ਿੰਦਗੀ ਸਾਡੀ ਕਿਸਮਤ ਨੂੰ ਵਿਗਾੜ ਦੇਵੇਗਾ। ਕਦੇ ਵੀ ਟੇਢੇ ਮੇਢੇ ਤਵੇ ਉੱਪਰ ਰੋਟੀ ਨਾ ਬਣਾਇਆ ਕਰੋ, ਇਸ ਨੂੰ ਤੁਰੰਤ ਹੀ ਘਰ ਤੋਂ ਬਾਹਰ ਕੱਢ ਦਿਓ।
ਅਗਲੀ ਗੱਲ ਹੈ ਜੀ ਕਿ ਤਵੇ ਨੂੰ ਕੱਪੜੇ ਨਾਲ ਸਾਫ਼ ਜ਼ਰੂਰ ਕਰਿਆ ਕਰੋ, ਪਾਣੀ ਨਾਲ ਸਾਫ਼ ਕਰਕੇ ਹੀ ਰੋਟੀ ਬਣਾਇਆ ਕਰੋ। ਅਜਿਹਾ ਕਰਨਾ ਵੀ ਘਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰਦਾ ਹੈ। ਅਗਲੀ ਗੱਲ ਹੈ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਰਸੋਈ ਵਿੱਚ ਕਦੇ ਵੀ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਤਰ੍ਹਾਂ ਕਰਨ ਨਾਲ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ, ਨਾਲ ਹੀ ਬਿਮਾਰੀਆਂ ਵੱਧ ਜਾਂਦੀਆਂ ਹਨ। ਅਗਲੀ ਗੱਲ ਹੈ ਜੀ, ਆਪਣੇ ਘਰ ਦੀ ਫਰਿੱਜ ਦੇ ਉੱਤੇ ਭੁੱਲ ਕੇ ਦਵਾਈਆਂ ਨਾ ਰੱਖੋ। ਇਸ ਨਾਲ ਦਵਾਈਆਂ ਦਾ ਅਸਰ ਘਟ ਜਾਂਦਾ ਹੈ, ਜੋ ਸਾਡੇ ਸਰੀਰ ਦੇ ਰੋਗਾਂ ਨੂੰ ਠੀਕ ਨਹੀਂ ਕਰ ਪਾਉਂਦਾ। ਅਗਲੀ ਗੱਲ ਹੈ ਜੀ, ਕਈ ਲੋਕਾਂ ਦੀ ਆਦਤ ਹੁੰਦੀ ਹੈ ਕੂੜੇ ਵਾਲੇ ਡੱਬੇ ਨੂੰ ਰਸੋਈ ਵਿੱਚ ਰੱਖ ਦਿੰਦੇ ਹਨ, ਜੋ ਭੋਜਨ ਬਣਾਉਣ ਤੋਂ ਬਾਅਦ ਕੂੜਾ ਉਸ ਡੱਬੇ ਵਿੱਚ ਪਾ ਦਿੰਦੇ ਹਨ, ਪਰ ਅਜਿਹਾ ਕਰਨਾ ਬੜਾ ਗਲਤ ਹੈ। ਰਸੋਈ ਵਿੱਚ ਕਦੇ ਵੀ ਕੂੜੇ ਵਾਲਾ ਡੱਬਾ ਨਹੀਂ ਹੋਣਾ ਚਾਹੀਦਾ, ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹੋ। ਅਗਲੀ ਗੱਲ ਹੈ ਜੀ ਕਿ ਰਸੋਈ ਵਿੱਚ ਕਦੇ ਵੀ ਪਲਾਸਟਿਕ ਤੇ ਟੁੱਟੀਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਭੁੱਲ ਕੇ ਨਹੀਂ ਕਰਨਾ ਚਾਹੀਦਾ। ਇਸ ਨਾਲ ਨਕਾਰਾਤਮਕ ਊਰਜਾ ਫੈਲਦੀ ਹੈ। ਇਹ ਚੀਜ਼ਾਂ ਸਾਨੂੰ ਬਿਮਾਰੀ ਵੱਲ ਲੈ ਕੇ ਜਾਂਦੀਆਂ ਹਨ। ਆਪਣੇ ਘਰ ਦੀ ਰਸੋਈ ਵਿੱਚ ਕਦੇ ਭੁੱਲ ਕੇ ਵੀ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਬੜਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਰਸੋਈ ਵਿੱਚ ਸ਼ੀਸ਼ਾ ਹੈ ਤਾਂ ਉਸ ਨੂੰ ਅੱਜ ਹੀ ਕੱਢ ਦਿਓ। ਇਸ ਨਾਲ ਪਾਣੀ ਤੇ ਅੱਗ ਦਾ ਸੰਤੁਲਨ ਵਿਗੜਦਾ ਹੈ। ਅਗਲੀ ਗੱਲ ਹੈ, ਰਸੋਈ ਵਿੱਚ ਕਿਸੇ ਪ੍ਰਕਾਰ ਦਾ ਟੁੱਟਿਆ ਹੋਇਆ ਐਲੂਮੀਨੀਅਮ ਦਾ ਬਰਤਨ ਨਹੀਂ ਰੱਖਣਾ। ਇਹ ਸਾਡੀ ਸਿਹਤ ਲਈ ਬੜਾ ਹੀ ਹਾਨੀਕਾਰਕ ਸਾਬਿਤ ਹੋ ਜਾਵੇਗਾ। ਇਸ ਦੇ ਇਲਾਵਾ ਟੁੱਟੇ ਹੋਏ ਬਰਤਨ ਵਿੱਚ ਜੇਕਰ ਖਾਣਾ ਖਾਂਦੇ ਹਾਂ, ਇਸ ਨਾਲ ਸਾਡੀ ਕਿਸਮਤ ਵਿਗੜ ਜਾਂਦੀ ਹੈ, ਧਨ ਦੀ ਕਮੀ ਵੀ ਹੁੰਦੀ ਹੈ। ਅਗਲੀ ਗੱਲ ਹੈ ਜੀ, ਰਸੋਈ ਵਿੱਚ ਭੁੱਲ ਕੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਜਿਸ ਕਾਰਨ ਸਾਡੇ ਘਰ ਵਿੱਚ ਧਨ ਦੌਲਤ ਤੇ ਬੁਰਾ ਅਸਰ ਪੈਂਦਾ ਹੈ। ਜੇਕਰ ਅਸੀਂ ਰਸੋਈ ਵਿੱਚ ਝਾੜੂ ਰੱਖਦੇ ਹਾਂ, ਇਸ ਦੇ ਨਾਲ ਘਰ ਦੇ ਮੈਂਬਰਾਂ ਵਿੱਚ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਂਦੇ ਹਨ ਤੇ ਨਕਾਰਾਤਮਕ ਊਰਜਾ ਫੈਲਦੀ ਹੈ। ਤੁਸੀਂ ਤਵੇ ਤੇ ਕੜਾਹੀ ਨੂੰ ਨਿੰਬੂ ਦੇ ਨਾਲ ਰਗੜ ਕੇ ਸਾਫ਼ ਜ਼ਰੂਰ ਕਰਿਆ ਕਰੋ। ਅਜਿਹਾ ਕਰਨ ਨਾਲ ਤਵਾ ਤੇ ਕੜਾਹੀ ਸਾਫ਼ ਹੋ ਜਾਵੇਗਾ ਤੇ ਤੁਹਾਡੇ ਉੱਪਰ ਲੱਗਿਆ ਵਾਸਤੂ ਦੋਸ਼ ਖਤਮ ਹੋ ਜਾਵੇਗਾ। ਤੁਹਾਡੀ ਕਿਸਮਤ ਵੀ ਉਸੇ ਤਰ੍ਹਾਂ ਚਮਕੇਗੀ ਜਿਵੇਂ ਤਵਾ ਤੇ ਕੜਾਹੀ ਚਮਕਣਗੇ। ਅਗਲੀ ਗੱਲ ਹੈ ਜੀ ਕਿ ਤਵਾ ਉਸ ਦਿਸ਼ਾ ਤੇ ਹੀ ਰੱਖੋ ਜਿਸ ਦੇ ਹਿਸਾਬ ਵਿੱਚ ਤੁਸੀਂ ਰਹਿ ਸਕਦੇ ਹੋ। ਰਹਿ ਕੇ ਹੀ ਉੱਥੇ ਤੁਸੀਂ ਖਾਣਾ ਬਣਾਇਆ ਸੀ। ਅਜਿਹਾ ਕਰਨਾ ਤੁਹਾਨੂੰ ਬੜਾ ਜ਼ਿਆਦਾ ਲਾਭ ਦੇਵੇਗਾ। ਜਦੋਂ ਤੁਸੀਂ ਤਵੇ ਦੇ ਉੱਪਰ ਸੇਂਧਾ ਨਮਕ ਪਾਉਂਦੇ ਹੋ ਤਾਂ ਤੁਹਾਡੇ ਲਈ ਬਹੁਤ ਚੰਗਾ ਸਾਬਿਤ ਹੋਵੇਗਾ। ਇਸ ਵਿੱਚ ਤੁਸੀਂ ਹਲਦੀ ਜਾਂ ਫਿਰ ਮਿਰਚ ਮਿਕਸ ਨਹੀਂ ਹੋਣੀ ਚਾਹੀਦੀ। ਇਹ ਨਮਕ ਜਿਹੜਾ ਹੈ, ਇਹ ਜਦੋਂ ਪੂਰੀ ਤਰ੍ਹਾਂ ਪੱਕ ਜਾਵੇ ਤਾਂ ਫਿਰ ਇਹ ਰੋਟੀ ਬਣਾ ਕੇ ਤੁਸੀਂ ਜਾਨਵਰਾਂ ਨੂੰ ਪਾ ਦੇਣੀ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਤਰੀਕੇ ਨਾਲ ਤਵੇ ਦਾ ਇਸਤੇਮਾਲ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।